ਇਹ ਜੋ ਤਸਵੀਰਾਂ ਤੁਸੀਂ ਦੇਖ ਰਹੇ ਹੋ, ਇਹ ਉਹ ਸ਼ਖਸ ਹੈ ਜੋ ਹੱਥ ਧੋਣ ਦੇ ਲਈ ਵੇਈ ਕੋਲ ਜਾਂਦਾ ਹੈ ਤਾਂ ਪੈਰ ਫਿਸਲ ਜਾਂਦਾ ਹੈ ਤੇ ਇਹ ਨਦੀ ਦੇ ਵਿੱਚ ਡਿੱਗ ਜਾਂਦਾ ਹੈ। ਜੀ ਹਾਂ, ਇੰਨੀ ਠੰਡ ਦੇ ਵਿੱਚ ਠੰਡੇ ਪਾਣੀ ਦੇ ਵਿੱਚ ਜਦੋਂ ਇਹ ਨਦੀ ਦੇ ਵਿੱਚ ਡਿੱਗਦਾ ਹੈ ਤਾਂ ਇਸ ਨੂੰ ਰੈਸਕਿਊ ਕੀਤਾ ਜਾਂਦਾ ਹੈ। ਦਰਅਸਲ sultanpurlodhi ਦੀ ਪਵਿੱਤਰ ਕਾਲੀ ਵੇਈਂ 'ਚ ਇੱਕ ਨੌਜਵਾਨ ਜਦੋਂ ਹੱਥ ਧੋਣ ਲੱਗਦਾ ਹੈ ਤਾਂ ਅਚਾਨਕ ਹੀ ਉਸ ਦਾ ਪੈਰ ਤਿਲਕ ਗਿਆ। ਨੌਜਵਾਨ ਵੇਈਂ ਦੇ ਵਿੱਚ ਡਿੱਗ ਗਿਆ। ਨੌਜਵਾਨ ਨੂੰ ਡੁੱਬਦਿਆਂ ਦੇਖ ਕੇ ਸੰਤ ਸੀਚੇਵਾਲ ਦੇ ਸੇਵਾਦਾਰਾਂ ਅਤੇ ਪੁਲਿਸ ਦੀ ਮਦਦ ਦੇ ਨਾਲ ਬੜੀ ਹਿੰਮਤ ਨਾਲ ਉਸ ਨੂੰ ਬਾਹਰ ਕੱਢਿਆ ਗਿਆ। ਨੌਜਵਾਨ ਨੂੰ ਉਸ ਦੀ ਹਾਲਤ ਨੂੰ ਦੇਖਦਿਆਂ ਸਿਵਲ ਹਸਪਤਾਲ sultanpurlodhi ਇਲਾਜ ਦੇ ਲਈ ਪੁਲਿਸ ਵੱਲੋਂ ਦਾਖਲ ਕਰਵਾਇਆ ਗਿਆ। ਜੀ ਹਾਂ, ਜਦੋਂ ਇਸ ਨੌਜਵਾਨ ਨੂੰ ਰੈਸਕਿਊ ਕੀਤਾ ਗਿਆ ਤਾਂ ਇਹ ਨੌਜਵਾਨ ਠੰਡ ਦੇ ਨਾਲ ਕੰਬ ਰਿਹਾ ਸੀ। ਉੱਥੇ ਮੌਜੂਦ ਨੌਜਵਾਨਾਂ ਨੇ ਆਪਣੀਆਂ ਜੈਕਟ ਉਤਾਰ ਕੇ ਇਸ ਸ਼ਖਸ ਨੂੰ ਦਿੱਤੀ। ਉੱਧਰ ਹੀ ਨੌਜਵਾਨ ਦੀ ਪਛਾਣ ਅੰਮ੍ਰਿਤਪਾਲ ਸਿੰਘ ਵਜੋਂ ਹੋਈ ਹੈ। ਤੁਹਾਨੂੰ ਦੱਸ ਦਈਏ ਕਿ ਫਿਲਹਾਲ ਨੌਜਵਾਨ ਦੀ ਹਾਲਤ ਠੀਕ ਦੱਸੀ ਜਾ ਰਹੀ ਹੈ ਅਤੇ ਸਿਵਲ ਹਸਪਤਾਲ ਦੇ ਵਿੱਚ ਉਹ ਇਲਾਜ ਅਧੀਨ ਹੈ। ਤੁਸੀਂ ਵੀ ਦੇਖੋ।
ਇਸ ਤਰ੍ਹਾਂ ਦੀ ਇਤਲਾਹ ਮਿਲੀ ਸੀ ਵੀ ਇੱਕ ਅੰਮ੍ਰਿਤਪਾਲ ਸਿੰਘ ਪੁੱਤਰ ਸੁਰਿੰਦਰ ਸਿੰਘ ਵਾਸੀ ਮੰਗੂਪੁਰ ਥਾਣਾ ਤਲਵੰਡੀ ਚੌਧਰੀਆਂ, ਜਿਹਦੀ ਉਮਰ 24 ਕੁ ਸਾਲ ਹੈਗੀ ਆ। ਇਹ ਨੌਜਵਾਨ ਜਿਹੜਾ ਇਹਦਾ ਪਹਿਲਾਂ ਟਰੀਟਮੈਂਟ ਚੱਲਦਾ ਸੀਗਾ ਜੀ ਤਲਵੰਡੀ ਚੌਧਰੀਆਂ ਹਸਪੀਟਲ 'ਚ। ਉਹਦੀ ਕੋਈ ਮੈਡੀਸਨ ਲੈਣ ਲਈ ਉਹਦੇ ਨਾਲ ਲੈ ਕੇ ਆਏ ਸੀਗੇ ਹਸਪੀਟਲ ਵਾਲੇ ਉਹਨੂੰ sultanpurlodhi। ਉੱਥੇ ਜਦੋਂ ਮੈਡੀਸਨ ਲੈ ਰਿਹਾ ਸੀ, ਪਤਾ ਨਹੀਂ ਉਹਦੇ ਮਨ ਨੂੰ ਕੋਈ ਘਬਰਾਹਟ ਹੋਈ, ਉਹ ਨਜ਼ਦੀਕ ਜਿਹੜੀ ਪਵਿੱਤਰ ਵੇਈਂ ਆ ਉੱਧਰ ਨੂੰ ਗਿਆ। ਪਤਾ ਲੱਗਾ ਸ਼ਾਇਦ ਉਹ ਪਾਣੀ ਪੀਣਾ ਚਾਹੁੰਦਾ ਸੀ ਤੇ ਸਲਿੱਪ ਕਰਕੇ ਉਹ ਜਿਹੜਾ ਵੇਈਂ ਦੇ ਵਿੱਚ ਡਿੱਗ ਗਿਆ ਔਰ ਉਹਦੀ ਜਿਹੜੀ ਆ ਫੌਰੀ ਮੌਕੇ ਦੇ ਉੱਤੇ ਜਿਹੜੇ ਸੰਤ ਸੀਚੇਵਾਲ ਜੀ ਉਹਨਾਂ ਦੇ ਸੇਵਾਦਾਰਾਂ ਨੇ ਤੇ ਪੁਲਿਸ ਦੀ QRT team ਤੇ ਮੈਂ ਖੁਦ, ਅਸੀਂ ਸਾਰਿਆਂ ਨੇ ਮਿਲ ਕੇ ਉਹਨੂੰ ਜਲਦੀ ਹੀ ਉੱਥੋਂ ਵੇਈਂ ਚੋਂ ਕੱਢ ਕੇ ਤੇ ਉਹਨੂੰ ਜਿਹੜਾ ਟਰੀਟਮੈਂਟ ਵਾਸਤੇ ਸਿਵਲ ਹਸਪੀਟਲ sultanpurlodhi admit ਕਰਵਾਇਆ।
ਉਹ ਨੌਜਵਾਨ ਦੀ ਸਿਹਤ
ਬਿਲਕੁਲ ਠੀਕ ਹੈ ਜੀ। ਜਿੱਦਾਂ ਥੋੜ੍ਹੀ ਠੰਡ ਫੀਲ ਕਰਦਾ ਸੀ, ਉਹਨੂੰ ਜਲਦੀ ਜਲਦੀ ਅਸੀਂ ਗਰਮ ਕੱਪੜੇ, ਕੰਬਲ ਵਗੈਰਾ ਪ੍ਰੋਵਾਈਡ ਕਰਵਾਏ ਆ ਔਰ ਉਹਦਾ ਇਲਾਜ ਚੱਲ ਰਿਹਾ, ਹੁਣ ਬਿਲਕੁਲ ਠੀਕ ਹੈ ਜੀ।
Subscribe to One India channel and never miss an update.